ਵਾਹ ਵਾਹ ਗੁਰੂ ਵਾਹ ਵਾਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗਮਾਲਾ। ਰਾਗ ਏਕ ਸੰਗ ਪੰਚ ਬਰੰਗਨ ਸੰਗ ਅਲਾਪ ਹੈ ਆਠੋ ਨੰਦਨ। ਪ੍ਰਥਮ ਰਾਗ ਭੈਰਉ ਬੈ ਕਰਹੀ ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ ਪੁੰਨਿਆ ਪੁੰਨਿਆਕੀ ਗਾਵਹਿ ਬੰਗਲੀ। ਪੁੰਨ ਅਸਲੇਖੀ ਕੀ ਭਈ ਬਾਰੀ ਏ ਭੈਰਉ ਕੀ ਪਾਚੋ ਨਾਰੀ। ਪੰਚਮ ਹਰਖ ਦਿਸਾਖ ਸੁਨਾਵਹਿ ਬੰਗਾਲਮ ਮਧ ਮਾਧਵ ਗਾਵਹਿ। ਲਲਤ ਬਿਲਾਵਲ ਗਾਵਹੀ ਅਪੁਨੀ ਅਪੁਨੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵਹਿ ਗਾਇਨ ਪਾਤਰ। ਦੁਤੀਆ ਮਾਲੌਸਕ ਅਲਾਪ ਹੈ ਸੰਗ ਰਾਗਨੀ ਪਾਂਚੋ ਥਾਪ ਹੈ।
ਮਾਲ ਕੌਸਕ ਆ ਜੀ ਨਾ, ਕੱਕੇ ਨੂੰ ਕੱਕਾ ਊੜੀ ਨੂੰ ਔਂਕੜ ਕੌਸਕ।
ਗੋਡ ਕਰੀ।
ਤੁਸੀਂ ਕੁਝ ਹੋਰ ਬੋਲਿਆ ਮਾਲ।
ਮਾਲਕ ਔਸਕ।
ਮਾਲਕ ਨਹੀਂ, ਮਾਲ ਕੌਸਕ, ਮੰਮੇ ਨੂੰ ਕੰਨਾ ਲੱਲਾ, ਮਾਲ ਕੌਸਕ।
ਜੀ। ਦੁਤੀਆ ਮਾਲ ਕੌਸਕ ਅਲਾਪ ਹੈ ਸੰਗ ਰਾਗਨੀ ਪੰਚ।
ਐੜੇ ਨੂੰ ਕੰਨਾ ਵੀ ਆ, ਐੜੇ ਨਾਲ ਕੰਨਾ ਵੀ ਹੈ ਜੀ, ਆਲਾਪ ਹੈ।
ਜੀ। ਮਾਲ ਕੌਸਕ ਆਲਾਪ ਹੈ ਸੰਗ ਰਾਗਨੀ ਪਾਂਚੋ ਥਾਪ ਹੈ। ਗੋਡਕਰੀ ਗੋਡਕਰੀ ਅਰ ਦੇਵ ਗੰਧਾਰੀ ਗੰਧਾਰੀ ਸਿਹੂਤੀ ਉਚਾਰੀ ਧਨਾਸਰੀ ਇਹ ਪਾਚੋ ਨਾ ਪਾਂਚੋ ਗਾਈ। ਮਾਲ ਰਾਗ ਕੌਸਕ ਸੰਗ ਲਾਈ ਮਾਰੂ ਮਸਤ ਅੰਗ ਮੇਵਾਰਾ। ਮਾਰੂ ਮਸਤ ਅੰਗ ਮੇਵਾਰਾ।
ਮਸਤ ਅੰਗ, ਮਸਤ ਅੰਗ ਇਕੱਠਾ ਹੀ ਪੜਾਂਗੇ, ਮਸਤ ਅੰਗ, ਠੀਕ ਹੈ ਜੀ।
ਜੀ। ਮਾਰੂ ਮਸਤ ਅੰਗ ਮੇਵਾਰਾ। ਪ੍ਰਬਲ ਚੰਡ ਕੌਸਕ ਉਭਾਰਾ। ਖੌਖਟ ਆਉ ਭਉਰਾ ਨਦ ਗਾਏ ਅਸ਼ਟ ਮਾਲ ਕੌਸਕ ਸੰਗ ਲਾਏ। ਪੁੰਨ ਆਇਓ ਹਿੰਡੋਲ ਪੰਚ ਨਾਰ ਸੰਗ ਅਸ਼ਟ ਸੁਤ ਉਠਹਿ ਤਾਨ ਕਲੋਲ ਗਾਇਨ ਤਾਰ ਮਿਲਾਵਹੀ। ਤੇਲੰਗੀ ਦੇਵਕਰੀ ਆਈ ਬਸੰਤੀ ਸੰਧੂਰ ਸੁਹਾਈ ਸੰਧੂਰ ਸੁਹਾਈ। ਸਰਸ ਅਹੀਰੀ ਲੈ ਭਾਰਜਾ ਸੰਗ ਲਾਈ ਪਾਂਚੋ ਆਰਜਾ। ਸੁਰਮਾ ਸੁਰਮਾ ਨੰਦ ਭਾਸਕਰ ਆਏ। ਚੰਦਰ ਬਿੰਬ ਮੰਗਲਨ ਸੁਹਾਏ। ਸਰਸਬਾਨ ਆਉ ਔ ਆਹੇ ਬਿਨੋਦਾ ਬਿਨੋਦਾ ਗਾਵਹਿ ਸਰਸ ਬਸੰਤ ਕਮੋਦਾ। ਅਸ਼ਟਪੁੱਤਰ ਮੈਂ ਕਹੇ ਸਵਾਰੀ। ਪੁੰਨ ਆਈ ਦੀਪਕ ਕੀ ਬਾਰੀ। ਕਛੇਲੀ ਪਟਮੰਜਰੀ ਟੋਡੀ ਕਹੀ ਅਲਾਪ। ਕਾਮੋਦੀ ਔ ਗੂਜਰੀ ਸੰਗ ਦੀਪਕ ਕੇ ਕੇ ਥਾਪ। ਕਾਲੰਕਾ ਕੁੰਤਲ ਔ ਰਾਮਾ। ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਔ ਕਾਨਰਾ ਕਲਿਆਣਾ। ਅਸ਼ਟਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਗ ਵੈ ਗਾਵਹਿ। ਪਾਂਚੋ ਸੰਗ ਬਰੰਗਨ ਲਾਵਹਿ। ਬੈਰਾਗੀ ਕਰਨਾਟੀ ਧਰੀ।
ਰਾਰੀ, ਬੈਰਾਰੀ, ਰਾਰਾ ਹੀ ਹੈ ਜੀ, ਗੱਗਾ ਨਹੀਂ ਹੈਗਾ, ਬੈਰਾਰੀ।
ਬੈਰਾਰੀ ਕਰਨਾਟੀ ਧਰੀ ਗਵਰੀ ਗਾਵਹਿ ਆਸਾਵਰੀ। ਤਿਹ ਪਾਛੈ ਸਿੰਧਵੀ ਅਲਾਪੀ। ਸ੍ਰੀ ਰਾਗ ਸਿਉ ਪਾਂਚੋ ਥਾਪੀ।
ਤੇ ਉੱਪਰ ਨਾ ਉ- ਇੱਕ ਮਿੰਟ, ਉੱਪਰ ਸੀਗਾ ਬੈਰਾਰੀ ਰਾਰੇ ਦੇ ਨਾਲ, ਫਿਰ ਥੱਲੇ ਆ ਗਿਆ ਤੇਹ, ਤੇਹ ਬੋਲਾਂਗੇ।
ਸਾਲੂ ਸਾਰ।
ਉਸ ਤੋਂ ਬਾਅਦ ਆਸਾਵਰੀ ਬੋਲੇਗਾ ਤੁਸੀਂ, ਆਸਾਵਰੀ, ਸੱਸੇ ਨੂੰ ਥੋੜਾ ਭਾਰਾ ਕਰਤਾ, ਆਸਾਵਰੀ। ਠੀਕ ਹੈ ਜੀ, ਪੋਲਾ ਹੀ ਬੋਲਾਂਗੇ ਸੱਸੇ ਨੂੰ ਵੀ।
ਆਸਾਵਰੀ।
ਆਸਾਵਰੀ, ਫਿਰ ਤੇਹ।
ਆਸਾਵਰੀ।
ਹਾਂਜੀ, ਉਸ ਤੋਂ ਬਾਅਦ ਤੇਹ।
ਤੇਹ।
ਹਮ।
ਤੇਹ ਪਾਛੈ ਸਿੰਧਵੀ ਅਲਾਪੀ। ਸ੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ ਔਰ ਗੌਂਡ ਗੰਭੀਰ। ਅਸ਼ਟਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਸ਼ਟਮ ਮੇਘ ਰਾ।
ਜੀ ਇੱਥੇ ਇੱਕ ਮਿੰਟ, ਇੱਕ ਮਿੰਟ ਇੱਥੇ ਰੁਕੋ ਜੀ। ਉੱਪਰ ਨਾ ਜਿੱਦਾਂ ਦੇਖੋ, ਉੱਪਰ ਸ੍ਰੀ ਰਾਗ ਕਿੱਦਾਂ ਲਿਖਿਆ, ਸੱਸੇ ਨੂੰ ਸਿਆਰੀ, ਰਾਰੇ ਨੂੰ ਬਿਹਾਰੀ, ਰਾਰੇ ਨੂੰ ਕੰਨਾ, ਗੱਗਾ, ਸ੍ਰੀ ਰਾਗ ਏਦਾਂ ਲਿਖਿਆ।
ਹਾਂਜੀ।
ਜਦੋਂ ਥੱਲੇ ਨਾਮ ਆਇਆ ਉੱਥੇ ਸੱਸੇ ਦੇ ਚਰਨਾਂ 'ਚ ਰਾਰਾ ਆ ਤੇ ਨਾਲ ਬਿਹਾਰੀ ਆ, ਉਦੋਂ ਬੋਲਾਂਗੇ ਸ੍ਰੀ ਰਾਗ। ਉਹਨੂੰ ਆਪਾਂ ਸ੍ਰੀ ਰਾਗ ਖੋਲ ਕੇ ਨਹੀਂ ਬੋਲਣਾ, ਸ੍ਰੀ ਰਾਗ।
ਸ੍ਰੀ ਰਾਗ।
ਠੀਕ ਹੈ ਜੀ, ਇਸ ਤਰੀਕੇ ਨਾਲ।
ਜੀ। ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਸ਼ਟਮ ਮੇਘ ਰਾਗ ਵੈ ਗਾਵਹਿ। ਪਾਂਚੋ ਸੰਗ ਬਰੰਗਨ ਲਾਵਹਿ। ਸੋਰਠ ਗੋਡ ਮਲਾਰੀ ਧੁਨੀ। ਪੁੰਨ ਗਾਵਹਿ ਆਸਾ ਗੁਨਗੁਨੀ। ਊਚੈ ਸੁਰ ਸੋਹਉ ਪੁੰਨ ਕੀਨੀ। ਮੇਘ ਰਾ।
ਊਹੋ ਊਚ, ਊਚੈ ਸੁਰ ਸੂਹਉ, ਸੂਹਉ।
ਸੂਹੋ ਜੀ।
ਹਾਂਜੀ।
ਊਚੈ ਸੁਰ ਸੂਹੋ ਪੁਨ ਕੀਨੀ, ਮੇਘ ਰਾਗ ਸਿਉ ਪਾਂਚੋ ਚੀਨੀ। ਬੈਰਾ ਬੈਰਾਧਰ ਗਜਧਰ ਕੇਦਾਰਾ, ਜਬਲੀ ਧਰ ਨਟ ਔ ਜਲ ਜਲਧਾਰਾ। ਪੁਨ ਗਾਵਹਿ ਸ਼ੰਕਰ ਔ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ ਗਾਏ ਸੰਗ ਰਾਗਨੀ ਤੀਸ। ਸਭੈ ਪੁੱਤਰ ਰਾ ਰਾਗਨ ਕੇ ਅਠਾਰਹ ਦਸ ਬੀਸ। ਖਸ਼ਟ ਰਾਗ ਉਨ ਗਾਏ ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ ਅਠਾਰਹ ਦਸ ਬੀਸ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।